MLA Pargat Singh ਸਾਡੇ ਨਾਲ ਮੌਜੂਦ ਨੇ, ਕੁਝ ਅਹਿਮ ਮੁੱਦਿਆਂ ਤੇ ਗੱਲਬਾਤ ਕਰਾਂਗੇ। MLA ਸਾਹਿਬ, ਵੱਡਾ ਸਵਾਲ ਜਿਹੜਾ ਤੁਸੀਂ ਕੱਲ੍ਹ ਚੱਕਿਆ, GNDU ਦੇ ਵਾਈਸ ਚਾਂਸਲਰ RSS ਦੇ ਫੰਕਸ਼ਨ ਦੇ ਉੱਤੇ ਜਾਂਦੇ ਨੇ ਔਰ ਜਿਸ ਅੰਦਾਜ਼ ਦੇ ਵਿੱਚ ਉਹ ਬੈਠੇ ਨਜ਼ਰ ਆਉਂਦੇ ਆ, ਹੈਰਾਨੀ ਹੁੰਦੀ ਹੈ ਜਿਵੇਂ ਉਹਨਾਂ ਨੂੰ ਦੱਸ ਰਹੇ ਆ ਕਿ ਅਸੀਂ ਕੀ ਕਰਦੇ ਪਏ ਆ। ਤੁਸੀਂ ਕਿਵੇਂ ਇਹਨੂੰ ਆਬਜ਼ਰਵ ਕਰਦੇ ਹੋ?
ਨਹੀਂ ਦੇਖੋ, ਅਲਟੀਮੇਟਲੀ ਦੇਖੋ, ਮੈਂ ਕਿਸੇ ਪਾਰਟੀਕੂਲਰ ਕਮਿਊਨਿਟੀ ਦੇ ਕਿਸੇ ਦੇ ਖਿਲਾਫ ਨਹੀਂ ਹੈ, ਲੇਕਿਨ ਮੈਂ ਇੱਕ ਸੈਕੂਲਰ ਮਾਈਂਡ ਰੱਖਣ ਵਾਲਾ ਇਨਸਾਨ ਹੈ, ਜਿਹਦੇ ਵਿੱਚ ਦੇਖੋ ਜਿਹੜੀ ਸਾਡੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਆ, ਉਹਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਲਿਆਂਦੀਆਂ ਜਾ ਰਹੀਆਂ। ਦੇਖੋ, ਇੱਕ ਪਾਸੇ ਕੰਕਰੈਂਟ ਲਿਸਟ ਦੇ ਵਿੱਚ ਮੈਂ ਇਸ ਗੱਲ ਨੂੰ ਮੰਨਦਾ, ਲੇਕਿਨ ਕੰਕਰੈਂਟ ਲਿਸਟ ਜ਼ਰੂਰੀ ਨਹੀਂ ਹੈ ਕਿ ਸਟੇਟਾਂ ਦੇ ਉੱਤੇ ਥੋਪੀ ਜਾਵੇ। ਲੇਕਿਨ ਇਹ ਹੁਣ ਥੋਪਣ ਵਾਲਾ ਕੰਮ ਜਿਹੜਾ ਸਾਡੇ ਵਾਈਸ ਚਾਂਸਲਰ, ਸਾਡੇ ਪ੍ਰਿੰਸੀਪਲਸ ਜਿਹੜੀਆਂ ਇੱਦਾਂ ਦੀ ਵਿਚਾਰਧਾਰਾ ਰੱਖਦੇ ਆ, ਉਹ ਇਹੋ ਜਿਹੇ ਕੰਮ ਨੂੰ ਬੜਾਵਾ ਦੇ ਰਹੇ ਆ। ਮੈਨੂੰ ਖਦਸ਼ਾ ਤਾਂ ਇਹ ਹੈ ਕਿ ਆਮ ਆਦਮੀ ਪਾਰਟੀ ਨਾਲ ਰਲ ਕੇ ਤੇ BJP ਇਹ ਕੰਮ ਕਰ ਰਹੀ ਹੈ, ਜਿਹੜੀ ਕਿ ਮੈਨੂੰ ਲੱਗਦਾ ਕਿਸੇ ਵੀ ਸਮਾਜ ਲਈ ਜਾਂ ਕਿਸੇ ਵੀ ਸੈਕੂਲਰ ਸਮਾਜ ਲਈ ਇਹ ਚੰਗੀ ਗੱਲ ਨਹੀਂ ਹੈ।
ਤੁਹਾਨੂੰ ਇਦਾਂ ਕਿਉਂ ਲੱਗਦਾ? ਤੁਹਾਨੂੰ ਇਦਾਂ ਕਿਉਂ ਲੱਗਦਾ? ਕਿਉਂਕਿ ਤੁਸੀਂ ਮੈਂਸ਼ਨ ਵੀ ਕੀਤਾ ਕਿ ਆਮ ਆਦਮੀ ਪਾਰਟੀ ਨਾਲ ਕਰਕੇ ਹੋ ਰਿਹਾ ਇਹ, ਤੁਹਾਨੂੰ ਕਿਉਂ ਲੱਗਦਾ ਕਿ ਆਪ RSS ਦੇ ਨਾਲ ਜੁੜੀ?
ਜਦੋਂ ਜਦੋਂ ਨੈਸ਼ਨਲ ਐਜੂਕੇਸ਼ਨ ਪਾਲਿਸੀ ਮੈਂ ਵਿਧਾਨ ਸਭਾ 'ਚ ਕਿਹਾ ਕਿ ਆਪਾਂ ਇਹਨੂੰ ਰਿਜੈਕਟ ਕਰੀਏ, ਸਾਊਥ ਦੀਆਂ ਸਟੇਟਾਂ ਨੇ ਉਹ ਰਿਜੈਕਟ ਕੀਤਾ। ਸਾਊਥ ਦੀਆਂ ਸਟੇਟਾਂ ਨੇ ਕਿਹਾ ਕਿ ਸਾਡੀ, ਦੇਖੋ ਦੁਨੀਆ ਦੇ ਉੱਤੇ ਜਿਹੜੇ ਟੌਪ ਦੇ ਫਿਲਾਸਫਰਸ ਹੈਗੇ ਆ, ਟੌਪ ਦੇ ਸਾਈਕੋਲੋਜਿਸਟ ਹੈਗੇ ਆ, ਟੌਪ ਦੇ ਪ੍ਰੋਫੈਸਰਸ ਹੈਗੇ ਆ, ਉਹਨਾਂ ਦੀ ਰਿਸਰਚ ਇੰਡੀਕੇਟ ਕਰਦੀ ਆ ਕਿ ਜਿਹੜਾ ਇਨਸਾਨ ਆਪਣੀ ਮਦਰ ਟੰਗ ਦੇ ਵਿੱਚ ਜੋ ਸਿੱਖ ਸਕਦਾ, ਜੋ ਉਹਦੇ ਵਿੱਚ ਉਹਦੇ ਜਿਹੜੇ ਐਕਸਪ੍ਰੈਸ਼ਨ ਆ ਉਹਨੂੰ ਅੱਗੇ ਵਧਾ ਸਕਦਾ, ਉਹ ਸ਼ਾਇਦ ਕਿਸੇ ਹੋਰ ਲੈਂਗੁਏਜ ਨਹੀਂ ਕਰ ਸਕਦਾ। ਸੋ ਲੇਕਿਨ ਅਲਟੀਮੇਟਲੀ ਇਹਨਾਂ ਚੀਜ਼ਾਂ ਨੂੰ ਅਸੀਂ ਕਿਸ ਪਾਸੇ ਨੂੰ ਲੈ ਕੇ ਜਾ ਰਹੇ ਹਾਂ, ਸਮਾਜ ਨੂੰ ਕਿਸ ਪਾਸੇ ਨੂੰ ਲੈ ਕੇ ਜਾ ਰਹੇ ਹਾਂ? ਕਿਉਂਕਿ BJP ਨੂੰ ਇਹ ਲੱਗਦਾ ਵੀ ਹੁਣ ਹੌਲੀ ਹੌਲੀ ਅਸੀਂ ਕਿਉਂ ਹੀ ਨਾ ਇਹਨਾਂ ਐਜੂਕੇਸ਼ਨ ਇੰਸਟੀਟਿਊਸ਼ਨ ਤੇ ਹੀ ਕੰਟਰੋਲ ਕਰ ਲਈਏ। ਔਰ ਉਹਦੇ ਸੰਦਰਭ ਦੇ ਵਿੱਚ ਹੀ ਮੈਂ ਵੀ ਕਿਸੇ ਅਥਾਰਟੀ ਨੂੰ ਤੁਸੀਂ ਆਨਸਰੇਬਲ ਹੋਵੇ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ, ਲੇਕਿਨ ਸਿੱਧਾ RSS ਨੂੰ ਆਨਸਰੇਬਲ ਹੋਵੋ, ਆਬਜੈਕਸ਼ਨ ਤਾਂ ਹੈਗਾ।
ਕਿਸ ਲੈਵਲ ਦੇ ਉੱਤੇ ਤੁਹਾਨੂੰ ਐਂ ਲੱਗਦਾ ਕਿ ਉਹ ਕਿਤੇ ਨਾ ਕਿਤੇ ਸਿੱਖ ਸਮਾਜ ਦੇ ਉੱਤੇ ਓਵਰਟੇਕ ਕਰਨਾ ਚਾਹੁੰਦੇ ਆ ਜਾਂ ਸਿੱਖਾਂ ਦੇ ਜਿਹੜੇ ਫਾਊਂਡੇਸ਼ਨਸ ਹੈਗੇ ਉਹਨਾਂ ਤੇ?
ਯਾਰ ਬੇਸਿਕਲੀ ਦੇਖੋ, ਜਦੋਂ ਸੈਕੂਲਰਿਜ਼ਮ ਦੀ ਗੱਲ ਆਉਂਦੀ ਆ ਤਾਂ ਫਿਰ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਜਦੋਂ ਅਸੀਂ ਦੇਖੋ, ਸਾਡੇ ਤੇ ਕਈ ਚੀਜ਼ਾਂ ਇਹੋ ਜਿਹੀਆਂ ਥੋਪੀਆਂ ਜਾਂਦੀਆਂ, ਸਾਡੇ ਤੇ ਨੈਸ਼ਨਲ ਐਜੂਕੇਸ਼ਨ ਪਾਲਿਸੀ ਥੋਪੀ ਜਾ ਰਹੀ ਆ, ਤੇ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਕਿਉਂ ਨਹੀਂ ਇਹਨੂੰ ਅਪੋਜ਼ ਕਰਦੀ? ਕਿਉਂ ਨਹੀਂ? ਮੈਂ ਵਿਧਾਨ ਸਭਾ ਦੇ ਵਿੱਚ ਗੱਲ ਕਹੀ ਸੀ ਵੀ ਆਪਾਂ ਕਿਉਂ ਨਾ ਇਹਨੂੰ ਅਪੋਜ਼ ਕਰੀਏ ਕੰਕਰੈਂਟ, ਕਿਉਂਕਿ ਦੇਖੋ ਜੇ ਖੇਤੀਬਾੜੀ ਵੀ ਅਸੀਂ ਕੰਕਰੈਂਟ ਲਿਸਟ ਦੇ ਵਿੱਚ ਲੈ ਗਏ, ਅਸੀਂ ਐਜੂਕੇਸ਼ਨ ਵੀ ਉਹਦੇ ਵਿੱਚ ਲੈ ਗਏ, ਫਿਰ ਆਪਾਂ ਕਰਨਾ ਕੀ ਆ?
ਸੋ ਇਸ ਕਰਕੇ ਇਹ ਇਹੋ ਜਿਹਾ ਦੇਸ਼ ਗੁਲਦਸਤਾ ਹੈਗਾ ਜਿਹਦੇ ਵਿੱਚ ਹਰ ਉਸ ਸਮੁਦਾਇ ਦੀ ਗੱਲਬਾਤ ਹੈਗੀ ਆ, ਉਸ ਸਮੁਦਾਇ ਦੀ ਕੰਟਰੀਬਿਊਸ਼ਨ ਹੈਗੀ ਆ। ਸੋ ਇਸ ਕਰਕੇ ਮੈਨੂੰ ਇਹ ਲੱਗਿਆ ਕਿ ਇਹ ਜਿਹੜਾ ਵੀਡੀਓ ਸੀਗਾ, ਇਹ ਬੜਾ ਆਬਜੈਕਸ਼ਨੇਬਲ ਵੀਡੀਓ ਸੀਗਾ।
ਤੁਹਾਨੂੰ ਇਹ ਵੀ ਲੱਗਦਾ ਕਿ ਕੀ ਉੱਥੇ ਜਾਣਾ ਹੀ ਨਹੀਂ ਸੀ ਚਾਹੀਦਾ ਵੀਸੀ ਨੂੰ ਉਸ ਕਨਕਲੇਵ ਦੇ ਵਿੱਚ? Do you believe?
ਸਮਝੇ ਨਹੀਂ, ਜਦੋਂ ਵਾਈਸ ਚਾਂਸਲਰ ਇੱਕ ਵਾਈਸ ਚਾਂਸਲਰ ਦੇ ਹੋ ਕੇ, ਮੈਂ ਕਹਿੰਦਾ ਉਹ ਵਾਈਸ ਚਾਂਸਲਰ ਨਾ ਹੋ ਕੇ ਜਾਵੇ, ਉਹ ਤਾਂ ਇਹ ਗੱਲ ਦੱਸਣ ਡਏ ਆ ਵੀ ਅਸੀਂ ਤਾਂ ਆ ਵੀ ਕਰ ਰਹੇ ਹਾਂ, ਅਸੀਂ ਤਾਂ ਆ ਵੀ ਕਰ ਰਹੇ ਹਾਂ, ਅਸੀਂ ਤਾਂ ਆ ਵੀ ਕਰ ਰਹੇ ਹਾਂ। ਸੋ ਮੈਨੂੰ ਜਿਹੜਾ ਹੈਗਾ ਲੱਗਦਾ ਕਿ ਇਹਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੀ ਔਰ ਜਿਹੜੀਆਂ ਸਾਡੀਆਂ ਧਾਰਮਿਕ ਸੰਸਥਾਵਾਂ ਵੀ ਹੈਗੀਆਂ, ਜਦ ਕਿ ਮੈਂ ਸੈਕੂਲਰ ਇਨਸਾਨ ਆ, ਕੋਈ ਮੈਂ ਹਾਰਡਕੋਰ ਕਿਸੇ ਵੀ, ਕਿਉਂਕਿ ਮੈਂ ਮੰਨਦਾ ਸਿੱਖ ਧਰਮ ਨੂੰ, ਲੇਕਿਨ ਦੂਸਰੇ ਧਰਮਾਂ ਦੀ ਵੀ ਵੈਲਿਊ ਕਰਦੇ ਆ, but at the same time ਜਿਹੜੀ ਗੱਲ ਠੀਕ ਹੈਗੀ ਆ, ਉਹ ਸਮਾਜ ਦੇ ਵਿੱਚ ਸਾਨੂੰ ਕਹਿਣੀ ਚਾਹੀਦੀ ਹੈ।
ਅੱਛਾ ਪ੍ਰਗਟ ਜੀ, ਮੈਂ ਇੱਕ ਇੱਕ ਮਸਲੇ ਉੱਤੇ ਹੋਰ ਤੁਹਾਡਾ ਪੱਖ ਜਾਣਨਾ ਚਾਹੁੰਦਾ। ਜਦ ਤੁਸੀਂ ਵਿਧਾਨ ਸਭਾ ਦੇ ਵਿੱਚ ਬੇਅਦਬੀ ਮਾਮਲਿਆਂ ਨੂੰ ਲੈ ਕੇ ਗੱਲ ਕੀਤੀ ਹੈ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਲਗਾਤਾਰ ਤੁਹਾਡੇ ਉਸ ਬਿਆਨ ਨੂੰ ਕੋਟ ਕਰ ਰਹੇ ਆ, sukhjinder randhawa ਦੇ ਬਿਆਨ ਨੂੰ ਕੋਟ ਕਰ ਰਹੇ ਆ। ਉਹ ਐਂ ਲੱਗਦਾ ਜਿਵੇਂ ਤਸ਼ਤਰੀ 'ਚ ਪਰੋਸ ਕੇ ਦੇ ਦਿੱਤਾ ਗਿਆ ਸੁਖਬੀਰ ਬਾਦਲ ਨੂੰ ਕਿ ਤੁਸੀਂ ਪ੍ਰਚਾਰ ਕਰੋ।
ਕੋਈ ਇਹੋ ਜਿਹੀ ਗੱਲ ਨਹੀਂ। ਸੁਖਬੀਰ ਬਾਦਲ ਤਾਂ ਵਿਚਾਰਾ ਆਪ ਉਹ ਕਿਹੜੇ ਸਮੇਂ ਹੋਇਆ ਵੀ ਬਾਬਾ ਰਾਮ ਰਹੀਮ ਨੂੰ ਮਾਫੀ ਕਿਹਨੇ ਦਿੱਤੀ? ਉਹ ਸੁਖਬੀਰ ਬਾਦਲ ਨੇ ਦਿੱਤੀ ਨਾ, ਤੇ ਤੁਸੀਂ ਉਹਦੇ ਤੋਂ ਫੇਰ ਖਾਰਜ ਹੋ ਜਾਓਗੇ? ਤੁਸੀਂ ਬਿਮਾਰੀ ਤਾਂ ਪੁਆੜੇ ਦੀ ਜੜ੍ਹ ਤਾਂ ਤੁਸੀਂ ਆ। ਸੋ ਇਸ ਕਰਕੇ ਮੈਂ ਇਹਨਾਂ ਚੀਜ਼ਾਂ ਤੋਂ ਨਾ ਝਿਜਕਦਾ ਆ, ਨਾ ਇਹਨਾਂ ਚੀਜ਼ਾਂ ਤੋਂ ਡਰਦਾ। ਜੋ ਗੱਲ ਠੀਕ ਹੈਗੀ ਉਹ ਮੈਂ ਕਹਿਣੀ ਆ ਔਰ ਉਹ ਮੈਂ ਕਹੀ ਆ ਔਰ ਉਹਦੇ ਤੇ ਸਟੈਂਡ ਕਰਦਾ।
ਔਰ ਉਹ ਗੱਲ ਜਦੋਂ sukhjinder randhawa ਕਹਿੰਦੇ ਆ, ਇੱਕ ਡਿਪਟੀ ਸੀਐਮ ਉਸ ਸਮੇਂ ਦਾ, ਉਹ ਕਹਿੰਦਾ ਕਿ ਮੈਂ ਐਸਆਈਟੀ ਦੀਆਂ ਮੀਟਿੰਗਸ 'ਚ ਸੀਗਾ ਤੇ ਉੱਥੇ ਸਭ ਕੁਝ ਨਹੀਂ ਸਹੀ ਹੋ ਰਿਹਾ ਸੀਗਾ, ਉਦੋਂ ਕਿੱਦਾਂ?
ਉਹ ਤੁਸੀਂ ਬਿਆਨ sukhjinder randhawa ਜੀ ਕੋਲੋਂ ਪੁੱਛ ਸਕਦੇ, ਲੇਕਿਨ ਮੇਰਾ ਬਿਆਨ ਜਿਹੜਾ ਆ ਉਹਦੇ ਤੇ ਮੈਂ ਖੜਾ।
ਕਾਂਗਰਸ ਦੋ ਪਾਰਟ ਸੀਗੀ।
ਦੋ ਪਾੜ ਵਾਲੀ ਗੱਲ ਨਹੀਂ ਹੈ, ਦੋ ਪਾੜ ਵਾਲੀ ਗੱਲ ਨਹੀਂ ਹੈ, ਲੇਕਿਨ ਜਦੋਂ ਅਸੀਂ ਦੇਖਿਆ ਕਿ ਕੈਪਟਨ ਅਮਰਿੰਦਰ ਸਿੰਘ ਹੌਲੀ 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 ਇਹਨੂੰ ਠੰਡੇ ਬਸਤੇ 'ਚ ਪਾ ਰਿਹਾ ਤੇ ਪਾਰਟੀ ਨੇ ਫਿਰ ਇਹ ਵੀ ਗੁਰੇਜ਼ ਨਹੀਂ ਕੀਤਾ ਵੀ ਕੈਪਟਨ ਅਮਰਿੰਦਰ ਸਿੰਘ ਨੂੰ ਚੀਫ ਮਿਨਿਸਟਰ ਦੀ ਕੁਰਸੀ ਤੋਂ ਲਾਂਭੇ ਕਰ ਦਿੱਤਾ।
ਐਂਡ ਵੇਲੇ ਆ ਕੇ ਹਰ ਕੋਈ ਉਸ ਸਿਚੁਏਸ਼ਨ ਤੇ ਸੀਗਾ ਕਿ ਇਹਦੇ ਉੱਤੇ ਇਨਸਾਫ ਹੋਣਾ ਚਾਹੀਦਾ।
Definitely most of the MLA, ministers ਉਹ ਇਸ ਗੱਲ ਲਈ ਹਾਮੀ ਭਰਦੇ ਸੀ ਕਿ ਸਾਨੂੰ ਇਨਸਾਫ। ਦੇਖੋ ਹੁੰਦਾ ਕੀ ਆ ਦੋਸਤ, ਜਦੋਂ ਤੁਸੀਂ ਕਿਸੇ ਵੀ ਕੰਮ ਦੇ ਵਿੱਚ ਜਦੋਂ ਜਿਹਨੇ ਕਿਸੇ ਨੇ ਜਿੰਨਾ ਕ੍ਰਾਈਮ ਕੀਤਾ ਉਹਨੂੰ ਸਜ਼ਾ ਮਿਲ ਜਾਂਦੀ ਆ, ਤਾਂ ਫਿਰ ਉਹ ਚੈਪਟਰ ਲਗਭਗ ਉੱਥੇ ਖੜਾ ਹੋ ਜਾਂਦਾ, ਉੱਥੇ ਕਲੋਜ਼ ਹੋ ਜਾਂਦਾ। ਲੇਕਿਨ ਤੁਸੀਂ ਜੇ ਉਹਨੂੰ ਰੀਂਗਦੇ ਰਹਿੰਦੇ ਆ, ਉਹਨੂੰ ਧੁਖਾਉਂਦੇ ਰਹਿੰਦੇ ਆ, ਉਹ ਰੜਕੀ ਜਾਣਾ, ਉਹ ਫਿਰ ਮੈਨੂੰ ਲੱਗਦਾ ਨਾਸੂਰ ਬਣਦਾ ਹੈਗਾ, ਜਿਹੜਾ ਕਿ ਸਾਡੇ ਸਮਾਜ ਲਈ, ਸਾਡੇ ਸਿਸਟਮ ਲਈ ਕਿਤੇ ਚੰਗਾ ਨਹੀਂ ਹੈ।
ਰੜਕੀ ਜਾਣਾ। ਮੇਰਾ ਅੰਤਲਾ ਸਵਾਲ ਹੈ ਪ੍ਰਗਟ ਜੀ, ਹੁਣ ਜਿਵੇਂ ਤੁਸੀਂ ਕਿਹਾ ਨਾਸੂਰ ਬਣ ਜਾਂਦਾ, ਕੀ ਇਹ ਮਾਮਲਾ ਹੁਣ ਪੰਜਾਬ ਦੇ ਵਿੱਚ ਨਾਸੂਰ ਬਣ ਚੁੱਕਿਆ ਹੈ ਕਿ ਕਗਾਰ ਤੇ ਹੈ?
ਸਮਝ ਨਹੀਂ, ਜਿੰਨਾ ਚਿਰ ਜਸਟਿਸ ਨਹੀਂ ਮਿਲਦਾ, ਜਿਹੜੀਆਂ ਚੀਜ਼ਾਂ ਮੈਂ ਕਹਿੰਦਾ ਜਿਹੜੀਆਂ ਚੀਜ਼ਾਂ ਨਹੀਂ ਹੋਣ ਵਾਲੀਆਂ, ਤੁਸੀਂ ਕਹੋ ਵੀ ਇਹ ਨਹੀਂ ਹੋਣ ਵਾਲੀਆਂ, ਪਰ ਕਹੋ ਤਾਂ ਸਹੀ, ਉਹਨੂੰ ਵਧਾਓ ਤਾਂ ਸਹੀ ਅੱਗੇ, ਕਿਉਂਕਿ ਇਨਵੈਸਟੀਗੇਸ਼ਨ ਅੱਜ ਕੱਲ੍ਹ ਨੂੰ ਪਰਸੋਂ ਨੂੰ, ਆਹ ਸਰਕਾਰ ਨੂੰ 3.5 ਸਾਲ ਹੋ ਗਏ ਆ। 3.5 ਸਾਲਾਂ ਦੇ ਵਿੱਚ ਜੇ ਇਹਨਾਂ ਨੇ 1 ਇੰਚ ਵੀ ਇਨਵੈਸਟੀਗੇਸ਼ਨ ਨੂੰ ਵਧਾਇਆ ਹੋਵੇ ਤਾਂ ਮੈਨੂੰ ਇਹ ਭਗਵੰਤ ਮਾਨ ਦੱਸ ਦੇਵੇ, ਕੇਜਰੀਵਾਲ ਦੱਸ ਦੇਵੇ, ਜਿਹੜਾ ਕਹਿੰਦਾ ਸੀ ਵੀ 24 ਘੰਟੇ 'ਚ ਇਹਨਾਂ ਤਾਂ ਪੋਸਟਰ ਬੁਆਏ ਲੈ ਗਏ ਸੀਗੇ। ਕੁੰਵਰ ਵਿਜੇ ਪ੍ਰਤਾਪ ਨੂੰ ਇਸ ਕਰਕੇ ਲੈ ਗਏ ਸੀ, ਪੂਰੇ ਪੰਜਾਬ ਦੇ ਵਿੱਚ ਪੋਸਟਰ ਲਾਏ ਗਏ ਸੀ। ਰਾਦਰ ਉਹਦੀ ਗੱਲ ਵੀ ਨਹੀਂ ਸੁਣੀ।